ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਤੇ ਰਾਧੇ ਕ੍ਰਿਸ਼ਨ ਧਾਮ ਸਮਿਤੀ ਨੇ ਜੋ ਇੱਥੇ ਧਾਰਮਿਕ ਪ੍ਰੋਗਰਾਮ ਅ, ਦਰਬਾਰ ਲਗਾ ਰੱਖੇ ਨੇ, ਪੂਰੀ ਸ਼ਰਧਾ ਦੇ ਨਾਲ ਪੂਰੇ ਹੁੰਮ ਹੁਮਾ ਕੇ ਸ਼ਹਿਰ ਵਾਸੀ ਇੱਥੇ ਪਹੁੰਚ ਰਹੇ ਨੇ ਅਤੇ ਕ੍ਰਿਸ਼ਨ ਜੀ ਤੋਂ ਆਸ਼ੀਰਵਾਦ ਉਹਦੀ ਰੰਗ ਦੇ ਵਿੱਚ ਰੰਗਣ ਇੱਥੇ ਪਹੁੰਚੇ ਨੇ। ਸੋ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਹੀ ਸੰਮਤੀ ਦੇ ਜਿੰਨੇ ਵੀ ਮੈਂਬਰ ਨੇ, ਇਹਨਾਂ ਨੂੰ ਸਭ ਨੂੰ ਵਧਾਈਆਂ ਦਿੰਦਾ ਕਿ ਤੁਸੀਂ ਜੋ ਵੀ ਸ਼ਹਿਰ ਲਈ, ਉਸ ਕ੍ਰਿਸ਼ਨ ਜੀ ਦੀ ਲੀਲਾ ਲਈ, ਉਹਦੇ ਭਾਣੇ ਦੇ ਵਿੱਚ ਰਹਿ ਕੇ ਇੱਕ ਵਧੀਆ ਪ੍ਰੋਗਰਾਮ ਆਯੋਜਿਤ ਕਰਦੇ ਹੋ, ਤਾਂ ਜੋ ਲੋਕ ਉਹਨਾਂ ਨੂੰ ਉਹਨਾਂ ਦੇ ਅ, ਕ- ਕਥਾਵਾਂ ਸੁਣ ਸਕਣ ਇੱਥੇ ਆ ਕੇ। ਬਹੁਤ ਵਧੀਆ ਲੰਗਰ ਦਾ ਪ੍ਰਬੰਧ ਕੀਤਾ ਇਹਨਾਂ ਨੇ। ਸਾਰਿਆਂ ਦੀ ਸ਼ਰਧਾ ਭਾਵਨਾ ਨਾਲ ਕ੍ਰਿਸ਼ਨ ਜੀ ਨਾਲ ਜੁੜੀ ਹੋਈ ਹੈ। ਸੋ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਰਸ਼ ਆ। ਸੋ ਇਹਨਾਂ ਨੂੰ ਸਾਰਿਆਂ ਨੂੰ ਮੈਂ ਵਧਾਈਆਂ ਦਿੰਦਾ ਕਿ ਤੁਸੀਂ ਜੋ ਸ਼ਹਿਰ ਵਾਸੀਆਂ ਲਈ ਇੱਕ ਉਹਨਾਂ ਦੀ ਅ, ਯਾਦ ਅ, ਕ੍ਰਿਸ਼ਨ ਜੀ ਦੇ ਸਮਰਪਿਤ ਇਹ ਪ੍ਰੋਗਰਾਮ ਕਰਾਉਣੇ ਹੋ, ਹਮੇਸ਼ਾ ਵਧੇ ਫੁੱਲੇ ਤੇ ਲੋਕ ਇੱਥੇ ਆਉਣ ਤੇ ਅ, ਕ੍ਰਿਸ਼ਨ ਜੀ ਦੀ ਲੀਲਾ ਦਾ ਆਨੰਦ ਲੈ ਸਕਣ।
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਹੀ ਵਧੀਆ ਧੰਨਵਾਦ ਕਰਦੇ ਹਾਂ, ਜੋ ਕੱਲ ਸ਼ੋਭਾ ਯਾਤਰਾ 'ਚ ਵੀ ਸਾਡਾ ਮਾਨ ਸਾਰੇ ਸ਼ਹਿਰ ਨੇ ਵਧਾਇਆ, ਲੰਗਰ ਲਾ ਕੇ, ਕਨ੍ਹਈਆ ਨੂੰ ਫੁੱਲਾਂ ਵਰਸ਼ਾ ਕਰਕੇ, ਤੇ ਅੱਜ ਵੀ ਜੋ ਸਾ ਰਾਧਾ ਕ੍ਰਿਸ਼ਨ ਧਾਮ ਦੀ ਇੱਜ਼ਤ ਨੂੰ ਵਧਾ ਰਹੇ ਹੈ। ਜਿੰਨੀ ਪਬਲਿਕ ਇੱਥੇ ਆਈ ਆ, ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦੇ ਹਾਂ ਅਸੀਂ। ਬਜਾਜ ਪਰਿਵਾਰ ਖਾਸ ਤੌਰ ਤੇ, ਜਿਨ੍ਹਾਂ ਵੱਲੋਂ ਇਹ ਲੰਗਰ ਦਾ ਆਯੋਜਨ ਕੀਤਾ ਜਾਂਦਾ, ਜਿਹਦੇ ਕਰਕੇ ਇਹ ਮੇਲਾ ਲੱਗਦਾ ਪੂਰਾ।
ਬਜਾਜ ਪਰਿਵਾਰ ਹਮੇਸ਼ਾ ਜਿੱਦਣ ਤੋਂ ਇਹ ਲੰਗਰ ਸ਼ੁਰੂ ਹੋਇਆ, ਜਨਮ ਅਸ਼ਟਮੀ ਮਨਾਉਣੇ ਸ਼ੁਰੂ ਕੀਤੀ, ਸਾਡੇ ਨਾਲ ਰਿਹਾ ਹਮੇਸ਼ਾ। ਤੇ ਲਾਈਟਾਂ ਲਾ ਕੇ ਬਹੁਤ ਹੀ ਸੁੰਦਰ ਅੱਜ ਕਨ੍ਹਈਆ ਦਾ ਦਰਬਾਰ ਸਜਾਇਆ ਗਿਆ, ਫੂਲ ਬੰਗਲਾ ਬਣਾਇਆ ਗਿਆ ਤੇ ਅੱਜ ਤਕਰੀਬਨ ਦਸ ਹਜ਼ਾਰ ਬੰਦੇ ਦਾ ਲੰਗਰ ਦਾ ਅਸੀਂ ਅਰੇਂਜਮੈਂਟ ਕੀਤਾ ਹੈ। ਤੇ ਅੱਜ ਵਰਿੰਦਾਵਨ ਤੋਂ ਸਾਡੀ ਅੰਜਲੀ ਕਿਸ਼ੋਰੀ ਜੀ ਆਏ ਹੋਏ ਨੇ, ਜਿਹੜੇ ਭਜਨਾਂ ਦੀ ਵਰਸ਼ਾ ਕਰ ਰਹੇ ਨੇ ਤੇ ਬਹੁਤ ਹੀ ਸ਼ਹਿਰ ਦਾ ਸਹਿਯੋਗ ਹੈ। ਅਸੀਂ ਰਿਣੀ ਹਾਂ ਉਹਨਾਂ ਦੇ। ਬਹੁਤ ਹੀ ਸੰਗਤ ਨੂੰ ਲੱਖ ਲੱਖ ਜਨਮ ਅਸ਼ਟਮੀ ਦੀ ਵਧਾਈ, ਲੱਖ ਲੱਖ ਵਧਾਈ।
ਜੈ ਸ਼੍ਰੀ ਜੈ ਸ਼੍ਰੀ ਕ੍ਰਿਸ਼ਨਾ। ਅੱਜ ਰਾਧਾ ਕ੍ਰਿਸ਼ਨ ਧਾਮ ਵੱਲੋਂ ਜਨਮ ਅਸ਼ਟਮੀ ਦਾ ਉਤਸਵ ਮਨਾਇਆ ਜਾ ਰਿਹਾ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਰਾਧਾ ਕ੍ਰਿਸ਼ਨ ਧਾ- ਧਾਮ ਵੱਲੋਂ ਲੱਖ ਲੱਖ ਵਧਾਈ। ਇਹ ਆਸ਼ਰਮ ਅਨਾਥ ਆਸ਼ਰਮ ਹੈ ਜੀ। ਇੱਥੇ ਆਪਾਂ ਇੱਕ ਸੌ ਵੀਹ ਬੱਚੇ ਅਡਾਪਸ਼ਨ ਕਰਾ ਚੁੱਕੇ ਹਾਂ। ਚੌਦਾਂ ਬੱਚੇ ਆਪਣੇ ਕੋਲੇ ਪਲ ਰਹੇ ਨੇ ਜੀ ਤੇ ਵੀਹ ਬੱਚੇ ਆਪਾਂ ਪੇਰੈਂਟਸ ਨੂੰ ਮਿਲਾਏ ਨੇ ਜੀ। ਇੱਥੇ ਅੱਜ ਦੀ ਡੇਟ 'ਚ ਦਸ ਹਜ਼ਾਰ ਰੁਪਏ ਬੰਦਾ ਲੰਗਰ ਖਾ ਕੇ ਜਾਂਦਾ ਹੈ ਜੀ। ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਜੀ ਰਾਧਾ ਕ੍ਰਿਸ਼ਨ ਧਾਮ ਵੱਲੋਂ।